ਬੁਢਲਾਡਾ ਸ਼ਹਿਰ ਦੇ ਵਾਰਡ ਨੰਬਰ 16 ਤੇ 18 ਦੇ ਵਿੱਚ ਲੱਗੇ ਕੂੜੇ ਦੇ ਡੰਪਾਂ ਖਿਲਾਫ ਮੁਹੱਲਾ ਨਿਵਾਸੀਆਂ ਦਾ ਧਰਨਾ ਸੱਤਵੇਂ ਦਿਨ ਵੀ ਜਾਰੀ ਹੈ। ਲੋਕਾਂ ਦਾ ਕਹਿਣਾ ਹੈ ਕਿ ਦਿਨ ਰਾਤ ਇੱਥੇ ਕੂੜਾ ਸੁੱਟਿਆ ਜਾਂਦਾ ਹੈ, ਜਿਸ ਕਾਰਨ ਬਿਮਾਰੀਆਂ ਵੀ ਫੈਲ ਰਹੀਆਂ ਨੇ। ਤਾਂ ਧਰਨਾਕਾਰੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਕੂੜਾ ਤੁਰੰਤ ਹੋਰ ਥਾਂ ਸ਼ਿਫਟ ਕੀਤਾ ਜਾਵੇ, ਨਹੀਂ ਤਾਂ ਅੰਦੋਲਨ ਹੋਰ ਵੀ ਤੇਜ਼ ਕੀਤਾ ਜਾਵੇਗਾ।
ਸਾਰੀ ਮੰਡੀ ਨੂੰ ਪਤਾ ਵੀ ਧਰਨਾ ਕਿਸ ਵਾਸਤੇ ਲੱਗਿਆ ਹੋਇਆ ਹੈ, ਗੰਦ ਦੇ ਸੰਬੰਧ 'ਚ ਹੈ। ਸਾਡੇ ਕੋਲ ਨਾ ਤਾਂ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ, ਨਾ ਕੋਈ ਪੰਜਾਬ ਸਰਕਾਰ ਦਾ ਬੰਦਾ ਪਹੁੰਚਿਆ, ਨਾ ਹੀ ਕੋਈ ਐਮਐਲਏ ਸਾਹਿਬ ਨੇ ਸਾਰ ਲਈ ਹੈ। ਉਲਟਾ ਐਮਐਲਏ ਸਾਹਿਬ ਨੇ ਕੱਲ ਇੱਕ ਕਾਨਫਰੰਸ ਰਾਹੀਂ ਵੀਡੀਓ ਪਾਈ ਹੈ ਫੇਸਬੁੱਕ ਤੇ ਵੀ ਅੱਗੇ ਇਹ ਤਾਂ ਪਿਛਲੀਆਂ ਅਕਾਲੀ ਕਾਂਗਰਸੀਆਂ ਵੇਲੇ 20-25 ਸਾਲਾਂ ਤੋਂ ਲੱਗਿਆ ਹੋਇਆ, ਜਦ ਕਿ ਇਹ ਸਰਾਸਰ ਝੂਠ ਹੈ। ਇਹ ਅੱਜ ਤੋਂ 2-2.5 ਸਾਲ ਪਹਿਲਾਂ ਇਹ ਕਲਾਣਾ ਰੋਡ ਦੇ ਉੱਪਰ ਇਹਨਾਂ ਨੇ ਲੀਜ਼ ਤੇ ਜਗ੍ਹਾ ਲਈ ਹੋਈ ਸੀ ਨਗਰ ਕੌਂਸਲ ਨੇ। ਉਹਦੀ 25 ਸਾਲਾਂ ਲੀਜ਼ ਉਹਦੀ ਪੂਰੀ ਹੋ ਚੁੱਕੀ। ਕਹਿੰਦੇ ਇਹਨਾਂ ਨੇ ਸਾਨੂੰ ਵਿਸ਼ਵਾਸ ਚ ਲਿਆ ਸਾਰਿਆਂ ਨੂੰ ਵੀ ਕੇਰਾਂ ਟੈਂਪਰੇਰੀ ਤੌਰ ਤੇ ਵੀ ਸ਼ਹਿਰ ਦੁਖੀ ਆ, ਵੀ ਕੇਰਾਂ ਇੱਥੇ ਟੈਂਪਰੇਰੀ ਤੌਰ ਤੇ ਸਾਨੂੰ ਦੱਬ ਲੈਣ ਦਿਓ, ਵੀ ਤੁਹਾਡੇ ਇੱਥੇ ਗੰਦ ਨਹੀਂ ਪੈਣ ਦਿੰਦੇ, ਵੀ ਫਿਰ ਅਸੀਂ ਪੱਕਾ ਹੱਲ ਕਰ ਦਾਂਗੇ। ਇਹਨਾਂ ਨੇ ਉਲਟਾ ਉੱਥੇ ਜਿਹੜਾ ਲੀਜ਼ ਤੇ ਇਹਨਾਂ ਕੋਲੇ ਜ਼ਮੀਨ ਸੀ ਜੋ, ਉਹਦਾ ਵੀ 200-250 ਟਰਾਲੀ ਲਿਆ ਕੇ ਇੱਥੇ ਦੱਬਤੀ। ਅਸੀਂ ਬੋਲੇ ਨਹੀਂ ਵੀ ਚੱਲ ਕੋਈ ਨਾ, ਮਿੱਟੀ 'ਚ ਦੱਬਤੀ ਥੱਲੇ, ਵੀ ਕੋਈ ਗੱਲ ਨਹੀਂ, ਮਜਬੂਰੀ ਹੋ ਸਕਦੀ ਹੈ ਨਗਰ ਕੌਂਸਲ ਦੀ। ਪਰ ਇਹ ਕਹਿੰਦੇ ਨੇ ਵੀ 20-25 ਸਾਲਾਂ ਤੋਂ, 20-25 ਸਾਲਾਂ ਤੋਂ ਨਹੀਂ ਹੈਗਾ। ਇਹ ਐਮਐਲਏ ਸਾਹਿਬ ਝੂਠ ਬੋਲ ਰਹੇ ਨੇ। ਤੇ ਇਹ 2-2.5 ਪਹਿਲਾਂ ਤਾਂ ਥੋੜਾ ਥੋੜਾ ਰੇੜੀਆਂ ਰਾਹੀਂ ਆਉਂਦਾ ਰਿਹਾ, ਫਿਰ ਹੁਣ ਸਾਲ ਡੂਢ ਸਾਲ ਤੋਂ ਤਾਂ ਜਮਾਂ ਨਜਾਇਜ਼ ਟਰਾਲੀਆਂ ਹੀ ਭਰ ਭਰ ਕੇ ਆਉਣ ਲੱਗ ਗਈਆਂ, ਜਿਹੜੀਆਂ ਡੇਲੀ ਦੀਆਂ 25 ਤੋਂ 35 ਦੇ ਵਿੱਚ ਵਿੱਚ ਆਉਂਦੀਆਂ ਨੇ ਲਗਭਗ। ਅਸੀਂ ਬੇਨਤੀ ਕਰਦੇ ਹਾਂ ਸਾਰੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਐਮਐਲਏ ਸਾਹਿਬ ਨੂੰ, ਬੁਢਲਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਈਓ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨੂੰ ਗੰਦ ਨੂੰ ਇੱਥੋਂ ਚੁਕਾਇਆ ਜਾਵੇ। ਤੁਸੀਂ ਸ਼ਹਿਰ ਤੋਂ ਕੋਈ ਬਾਹਰ ਜਗ੍ਹਾ ਦੇਖ ਕੇ ਲੀਜ਼ ਤੇ ਲੈ ਲਓ ਜਾਂ ਕੋਈ ਜਿਵੇਂ ਵੀ ਤੁਹਾਨੂੰ ਠੀਕ ਬੈਠਦਾ, ਪਰ ਘਰਾਂ ਦੇ ਵਿੱਚ ਇਹ ਨਹੀਂ ਠੀਕ ਆਉਂਦਾ। ਪਰ ਪਬਲਿਕ ਨੂੰ ਤੁਸੀਂ ਕਹਿੰਦੇ ਹੋ ਭੜਕਾਉਂਦੇ ਆ, 16 ਵਾਰਡ ਦਾ ਐਮਸੀ ਭੜਕਾਉਂਦਾ ਜੀ, 18 ਦਾ ਭੜਕਾਉਂਦਾ, ਅਸੀਂ ਕੋਈ ਭੜਕਾਉਂਦੇ ਨਹੀਂ। ਆਹ ਪਬਲਿਕ ਬੈਠੀ ਆ, ਇਹਨਾਂ ਨੂੰ ਤੁਸੀਂ ਆਪ ਖੁਦ ਇਹਨਾਂ ਦੇ ਬਿਆਨ ਲੈ, ਇਹਨਾਂ ਦੀ ਗੱਲ ਸੁਣ ਸਕਦੇ ਹੋ ਵੀ ਇਹ ਕਦੋਂ ਦਾ ਲਾਇਆ ਗਿਆ। ਇਹ ਸਿਰਫ 2-2.5 ਸਾਲ ਪਹਿਲਾਂ ਲਾਇਆ ਗਿਆ ਹੈ। ਪਰ ਜਿਹੜਾ ਈਓ ਆ ਸਾਡਾ, ਉਹ ਐਮਐਲਏ ਦੇ ਕਹਿਣ ਤੇ ਹੀ ਚੱਲਦਾ। ਸਾਰੇ ਕੰਮ ਜੋ ਐਮਐਲਏ ਸਾਹਿਬ ਕਹਿੰਦੇ ਨੇ, ਈਓ ਉਹੀ ਕਰਦਾ। ਐਮਸੀਆਂ ਨੂੰ ਤੇ ਸਾਨੂੰ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਪਲੀਜ਼ ਅਸੀਂ ਸਾਰੇ ਹਲਕਾ ਸਾਡੇ ਬੁਢਲਾਡਾ ਨਿਵਾਸੀਆਂ ਨੂੰ ਵੀ ਕਹਿੰਦੇ ਆ ਵੀ ਸਾਡੀ ਹੈਲਪ ਕਰੋ ਪਲੀਜ਼, ਤਾਂ ਇਹ ਗੰਦ ਦਾ ਢੇਰ ਆਪਾਂ ਸ਼ਹਿਰ ਤੋਂ ਦੂਰ ਲਵਾ ਸਕੀਏ।
ਉਹ ਤਾਂ ਕਹਿੰਦੇ ਧਰਨਾ ਲਾਣਾ ਕੋਈ ਉਹ ਨਹੀਂ ਹੈ, ਮੇਰੇ ਕੋਲ ਕੋਈ ਤੁਹਾਡੇ ਮਿਲਦਾ ਹੀ ਨਹੀਂ ਹੈਗਾ, ਮੇਰੇ ਕੋਲ ਆਓ, ਮੀਟਿੰਗ ਕਰੋ ਬੈਠ ਕੇ, ਆਪਾਂ ਇਸ ਮਸਲੇ ਦਾ ਹੱਲ ਕਰਾਂਗੇ। ਤੁਹਾਡੇ ਚੋਂ ਕੋਈ ਗਿਆ ਉਹਨਾਂ ਕੋਲ?
ਨਹੀਂ, ਜੇ ਉਹਨਾਂ ਦਾ ਮੈਸੇਜ ਆਉਂਦਾ ਅਸੀਂ ਜ਼ਰੂਰ ਜਾਂਦੇ। ਠੀਕ ਹੈ, ਉਹਨਾਂ ਨੇ ਕੱਲ ਕਹਿਤਾ ਤੁਹਾਨੂੰ ਬਿਆਨ ਦੇ ਤੇ ਵੀ ਹਾਂ ਮੇਰੇ ਕੋਲੇ ਆਉਣ ਜਾਂ ਮੈਂ ਉਹਨਾਂ ਕੋਲੇ ਚਲਿਆ ਆ ਜਾਣ। ਇੱਥੇ ਪਬਲਿਕ ਬੈਠੀ ਆ, ਕੱਲ ਨੂੰ ਵੀ ਇਹਨਾਂ ਕੋਲੇ ਵੋਟਾਂ ਮੰਗਣ ਆਉਂਗੇ। ਜੇ ਅੱਜ ਆ ਕੇ ਇਹਨਾਂ ਦਾ ਕੋਈ ਮਜਬੂਰੀ ਸੁਣ ਲਈ ਇਹਨਾਂ ਦੀ ਵੀ ਕੀ ਦੁੱਖ ਤਕਲੀਫ ਹੈ, ਇੱਥੇ ਵੀ ਆ ਸਕਦੇ ਨੇ। ਇੱਥੋਂ ਦੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਉਹ ਕੋਈ ਵੋਟਾਂ ਕੋਈ ਹੋਰ ਹਲਕੇ ਚੋਂ ਨਹੀਂ ਪਈਆਂ, ਬੁਢਲਾਡੇ ਚੋਂ ਹੀ ਪਈਆਂ। ਜੇ ਦੂਜੀ ਵਾਰ ਉਹਨੂੰ ਐਮਐਲਏ ਚੁਣਿਆ ਉਹਨਾਂ ਨੂੰ।
ਇਹ ਦੁਕਾਨਾਂ ਤੇ ਹੀ ਬੈਠੇ ਰਹੇ ਨੇ ਉਹ ਪਹਿਲਾਂ।
ਅਖਬਾਰਾਂ 'ਚ ਵੀ ਖਬਰਾਂ ਲੱਗੀਆਂ,
ਹੁਣ ਉਹ ਕਹਿ ਰਹੇ ਨੇ ਕਿ ਮੈਨੂੰ ਮਿਲ ਸਕਦੇ ਹੋ ਤੁਸੀਂ, ਤੁਹਾਡਾ ਕੋਈ ਵਿਚਾਰ ਹੈ ਉਹਨਾਂ ਨੂੰ ਮਿਲਣ ਦਾ, ਕੋਈ ਜਾਣਾ ਉਹਨਾਂ ਕੋਲ ਜੀ?
ਦੇਖੋ ਜੀ, ਜੇ ਇਹ ਸਾਡੇ ਵਾਰਡ ਨਿਵਾਸੀ ਜਾਂ ਸਾਡੇ ਸ਼ਹਿਰ ਨਿਵਾਸੀ ਕਹਿਣਗੇ ਵੀ ਆਪਾਂ ਉਹਨਾਂ ਕੋਲ ਚੱਲਣਾ, ਤਾਂ ਜ਼ਰੂਰ ਜਿਵੇਂ ਇਹਨਾਂ ਦਾ ਹੁਕਮ ਹੋਊ ਅਸੀਂ ਉਵੇਂ ਤਿਆਰ ਹੈ। ਅਗਰ ਇਹਨਾਂ ਦਾ ਹੁਕਮ ਹੋਇਆ ਵੀ ਉਹ ਇੱਥੇ ਆ ਕੇ ਨਹੀਂ ਸਮੱਸਿਆ ਸੁਣਨ, ਤਾਂ ਅਸੀਂ ਉਵੇਂ ਵੀ ਤਿਆਰ ਹਾਂ। ਜਿਵੇਂ ਉਹ ਕਹਿਣ ਅਸੀਂ ਹਰ ਪੱਖੋਂ ਤਿਆਰ ਹਾਂ, ਪਰ ਗੰਦ ਦਾ ਢੇਰ ਇੱਥੋਂ ਹਟਾਇਆ ਜਾਵੇ।
ਮੇਰਾ ਘਰ ਇਸ ਡੰਪ ਦੇ ਬਿਲਕੁਲ ਬੈਕ ਸਾਈਡ ਹੈ। ਜਿੱਥੋਂ ਡੰਪ ਸਟਾਰਟ ਹੁੰਦਾ ਹੈ, ਉਹਦੇ 10 ਮੀਟਰ ਦੇ ਦਾਇਰੇ 'ਚ ਹੀ ਸਾਡੇ ਸਾਰਿਆਂ ਦੇ ਘਰ ਹੈ, ਜਿੰਨੇ ਇੱਥੇ ਲੋਕ ਖੜੇ ਨੇ।
ਕੀ ਕਹੋਗੇ, ਕੱਲ ਐਮਐਲਏ ਸਾਹਿਬ ਨੇ ਕਿਹਾ ਸੀਗਾ ਕਿ ਇਹ ਡੈਂਪ ਤਾਂ ਕੋਈ ਬਹੁਤ ਪੁਰਾਣਾ ਹੈ, 15-20 ਸਾਲ ਪੁਰਾਣਾ ਹੋ ਗਿਆ, ਪਰ ਤੁਸੀਂ ਵਾਰਡ ਵਾਸੀ ਕਹਿ ਰਹੇ ਹੋ ਕਿ 2-2.5 ਸਾਲ ਤੋਂ ਹੈ। ਕੌਣ ਸੱਚ ਬੋਲ ਰਿਹਾ ਹੈਗਾ ਜੀ?
ਸਰ, ਸੱਚਾਈ ਇੱਥੇ ਲਗਭਗ ਸਭੀ ਨੂੰ ਪਤਾ ਹੈ, ਜਿੰਨੇ ਵੀ ਇੱਥੇ ਲੋਕ ਨੇ, ਪ੍ਰਸ਼ਾਸਨ ਨੂੰ ਵੀ ਪਤਾ ਹੈ। ਇਹ ਜਿਹੜਾ ਡੰਪ ਸੀ ਨਾ, ਉਹ ਅੱਜ ਤੋਂ ਕਾਫੀ ਸਾਲਾਂ ਤੋਂ ਕਲਾਨਾ ਰੋਡ ਤੇ ਚੱਲ ਰਿਹਾ ਸੀ। ਸਾਡੀ ਜਾਣ ਸਮਝ 'ਚ ਇਹ ਵੀ ਗੱਲ ਆਈ ਹੈ ਕਿ 25 ਸਾਲਾਂ ਦੀ ਲੀਜ਼ 'ਚ ਉਹ ਡੰਪ ਉੱਥੇ ਵਰਕਿੰਗ 'ਚ ਸੀ। ਜਦੋਂ ਉਸ ਚੀਜ਼ ਦੀ ਲੀਜ਼ ਪੂਰੀ ਹੋ ਗਈ, ਇਹਨਾਂ ਨੇ ਸਟਾਰਟ ਕਰਤੇ ਇੱਥੇ ਗੱਡੀਆਂ ਲਿਆਉਣਾ। ਗੱਡੀ ਲਿਆਉਣ ਤੋਂ ਪਹਿਲਾਂ ਇੱਥੇ ਭਰਤ ਪਾਈ ਗਈ ਸੀ, ਕੁਝ ਐਸ਼ ਲੈ ਕੇ ਆਏ ਸੀ, ਕੁਝ ਮਿੱਟੀ ਲੈ ਕੇ ਆਏ ਸੀ। ਜਦੋਂ ਅਸੀਂ ਇੱਥੇ ਐਮਸੀ ਸਾਹਿਬ ਜਿਹੜੇ ਸਾਡੇ ਵਾਰਡ ਦੇ ਨੇ, ਉਹਨਾਂ ਨੂੰ ਪੁੱਛਿਆ, ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਹ ਜਿਹੜਾ ਪੂਰਾ ਏਰੀਆ ਇਹ ਪਾਰਕ 'ਚ ਕਨਵਰਟ ਹੋਊਗਾ। ਫਿਰ ਉਹ ਤੋਂ ਬਾਅਦ ਕੀ ਹੋਇਆ, ਇੱਥੇ ਕੂੜਾ ਆਉਣਾ ਸ਼ੁਰੂ ਹੋ ਗਿਆ। ਇਹ ਕੂੜਾ ਆਉਣਾ ਸ਼ੁਰੂ ਹੋਇਆ ਤਾਂ ਲੋਕਾਂ ਨੇ ਵੀ ਕਿਹਾ, ਯਾਰ ਇਹ ਐਡਾ ਆਬਾਦੀ ਭਰਾ ਏਰੀਆ ਹੈ, ਤੁਸੀਂ ਕੂੜਾ ਕਿਉਂ ਇੱਥੇ ਸਿੱਟੀ ਜਾਂਦੇ ਹੋ? ਫਿਰ ਇਹਨਾਂ ਨੇ ਕੀ ਕਰਿਆ, ਉਹ ਪਲਾਸਟਿਕ ਤੇ ਜਿੰਨਾ ਵੀ ਕੂੜਾ ਥੱਲੇ ਸੀ ਉਹਦੇ ਉੱਤੇ ਇੱਕ ਲੇਅਰ ਮਿੱਟੀ ਦੀ ਹੋਰ ਪਾਤੀ। ਫਿਰ ਉਹ ਤੋਂ ਬਾਅਦ ਇਹ ਕੰਮ ਕੰਟੀਨਿਊ ਚੱਲਦਾ ਰਿਹਾ। ਇੱਥੇ ਟਰਾਲੀਆਂ ਆਉਂਦੀਆਂ ਰਹੀਆਂ, ਮਿਊਨਸੀਪਲ ਕਾਰਪੋਰੇਸ਼ਨ ਦੇ ਵਹੀਕਲ ਆਈ ਗਏ, ਰੇਹੜੀਆਂ ਆਈ ਗਈ ਤੇ ਕੰਟੀਨਿਊਸ ਕਰਦੇ ਕਰਦੇ ਇੱਥੇ ਹੁਣ ਬਹੁਤ ਜ਼ਿਆਦਾ ਭਰ ਚੁੱਕਿਆ ਕਿ ਲੈਂਡ ਵੀ ਨਹੀਂ ਦਿਖਦਾ। ਜਿਹੜੀ ਇਹਦੀ ਟਾਈਮਲਾਈਨ ਦੀ ਗੱਲ ਹੈ, ਇਹ ਲਗਭਗ 2 ਸਾਲ, 2 ਸਾਲ ਤੋਂ ਇਹ ਚੱਲ ਰਿਹਾ ਹੈ ਤੇ ਆਏ ਨਹੀਂ ਹੈਗਾ ਐਮਐਲਏ ਸਾਹਿਬ ਜਾਂ ਕਿਸੇ ਨੂੰ ਵੀ ਇਹਦੇ ਬਾਰੇ ਪਤਾ ਨਹੀਂ, ਕਿਉਂਕਿ ਪਿਛਲੇ ਸਾਲ ਵੀ ਇੱਥੇ ਧਰਨਾ ਲੱਗਿਆ ਸੀ। ਅਗਸਤ 2024 ਦੇ ਵਿੱਚ ਇੱਥੇ ਲੋਕ ਜਮਾ ਸੇਮ ਜਗ੍ਹਾ ਤੇ ਬੈਠੇ ਸੀ, ਦਿਨ ਰਾਤ ਦਾ ਧਰਨਾ ਦਿੰਦੇ ਸੀ ਤੇ ਉਦੋਂ ਵੀ ਇਹੀ ਮੰਗ ਸੀ ਕਿ ਇਹਨੂੰ ਇੱਥੋਂ ਚੱਕ ਕੇ ਬਾਹਰ ਲੈ ਜਾਇਆ ਜਾਵੇ। ਉਹਦੀ ਵੀ ਮੀਟਿੰਗ ਹੋਈ ਸੀ, ਅਸੀਂ 5-7 ਮੈਂਬਰੀ ਕਮੇਟੀ ਬਣਾਈ ਗਈ ਸੀ, ਪਰ ਐਸਡੀਐਮ ਸਾਹਿਬ ਨੇ ਕਿਹਾ ਸੀਗਾ ਕਿ 15 ਅਗਸਤ ਆਉਣ ਵਾਲਾ, ਤੁਸੀਂ ਇਹ ਧਰਨਾ ਚੱਕ ਲਓ, ਆਪਾਂ ਆਉਣ ਵਾਲੇ 2 ਮਹੀਨਿਆਂ 'ਚ ਇਹਦਾ ਹੱਲ ਕਰ ਦਾਂਗੇ। ਉਸ ਕਹਿਣ ਤੇ ਅਸੀਂ ਇੱਥੋਂ ਵਿਸ਼ਵਾਸ ਕਰਕੇ ਧਰਨਾ ਚੱਕ ਲਿਆ, ਪਰ ਉਸ ਤੋਂ ਬਾਅਦ ਵੀ ਅੱਜ ਤੁਸੀਂ ਦੇਖੋ 1.5 ਸਾਲ ਹੋ ਚੁੱਕਿਆ ਹੈ। ਚੀਜ਼ ਬੰਦ ਤਾਂ ਕੀ ਹੋਣੀ ਸੀ, ਇੱਥੇ ਹੋਰ ਕੂੜਾ ਆਈ ਜਾਂਦਾ, ਭਰੀ ਜਾਂਦਾ। ਇਹ ਬਿਨਾਂ ਸੈਗਰੀਗੇਸ਼ਨ ਕਰੇ, ਸੈਗਰੀਗੇਸ਼ਨ ਤੇ ਪ੍ਰੋਸੈਸ ਤੋਂ ਬਚਣ ਲਈ ਇਹ ਕੀ ਕਰਦੇ ਨੇ, ਇੱਥੇ ਅੱਗ ਲਾ ਦਿੰਦੇ ਆ, ਕਿਉਂਕਿ ਇੰਨੇ ਢੇਰ ਸੈਗਰੀਗੇਟ ਕਿਵੇਂ ਕਰਨਗੇ, ਇਹਨਾਂ ਕੋਲੇ ਮਸ਼ੀਨ ਹੀ ਨਹੀਂ। ਅਸੀਂ ਕਿੰਨੇ ਸਾਲਾਂ ਤੋਂ ਰਹਿੰਦੇ ਇੱਥੇ, ਮਸ਼ੀਨ ਹੀ ਨਹੀਂ ਖੜੀ ਕੋਈ। ਉਹਨੂੰ ਅੱਗ ਲਾ ਦਿੰਦੇ ਆ, ਲੋਕਾਂ ਦੇ ਘਰਾਂ 'ਚ ਧੂੰਆਂ ਵੜ ਜਾਂਦਾ। ਐਨੇ ਕੁ ਲੋਕ ਔਖੇ ਔਖੇ ਨੇ ਕਿ ਅਸੀਂ ਦੁਬਾਰਾ ਸੋਚਿਆ ਸੀ, ਇਕੱਠੇ ਹੋਏ ਇੱਥੇ ਕਿ ਅਸੀਂ ਦੁਬਾਰਾ ਧਰਨਾ ਦੇਵਾਂਗੇ, ਪਰ ਇਸ ਵਾਰੀ ਕੋਈ ਵੀ ਵਾਅਦਾ ਨਹੀਂ ਚੱਲੂਗਾ। ਨਵਾਂ ਕੂੜਾ ਅਸੀਂ ਆਉਣ ਨਹੀਂ ਦਿੰਦੇ, ਪੁਰਾਣਾ ਕੂੜਾ ਜਦੋਂ ਇੱਥੋਂ ਚੱਕ ਲੈਣਗੇ, ਇਹ ਧਰਨਾ ਵੀ ਇੱਥੋਂ ਚੱਕਿਆ ਜਾਊਗਾ। ਸਾਡੀ ਇਹ ਮੰਗ ਹੈ।
ਅਗਰ ਇਹ ਲੰਬਾ ਨਹੀਂ ਕੂੜਾ ਚੱਕਿਆ ਜਾਂਦਾ ਤਾਂ ਸੰਘਰਸ਼ ਹੋਰ ਕਿੰਨਾ ਕੁ ਤਿੱਖਾ ਕਰੋਗੇ ਤੁਸੀਂ, ਕਿੰਨਾ
ਸਰ, ਇਹ ਸੰਘਰਸ਼ ਆਈਂ ਚੱਲਦਾ ਰਹੂਗਾ। ਜਿੰਨੇ ਕੁ ਲੋਕ ਇੱਥੇ ਔਖੇ ਨੇ, ਉਹ ਆਪਦੇ ਘਰਾਂ 'ਚ ਧੂੰਆਂ ਲੈਣ ਨਾਲੋਂ ਇੱਥੇ ਹੀ ਬੈਠਣਾ ਜ਼ਰੂਰੀ ਸਮਝਣਗੇ। ਅਸੀਂ ਸਾਰੇ ਜਿੰਨਾ ਮਰਜ਼ੀ ਸਮਾਂ ਲੱਗ ਜੇ ਇੱਥੇ ਹੀ ਬੈਠਾਂਗੇ, ਕੋਈ ਵੀ ਇੱਥੋਂ ਹਟਣ ਨਹੀਂ ਵਾਲਾ। ਪਰ ਮੰਗ ਸਿਰਫ ਦੋ ਹੈ, ਕੋਈ ਪੋਲੀਟੀਕਲ ਮੰਗ ਨਹੀਂ ਹੈਗੀ। ਨਵਾਂ ਕੂੜਾ ਇੱਥੇ ਆਊਗਾ ਨਹੀਂ, ਪਲੱਸ ਇਹ ਡੰਪ ਦਾ ਜਿੰਨਾ ਕੂੜਾ ਇੱਥੇ ਪਿਆ, ਇਹ ਕਲੀਅਰ ਕਰਕੇ ਜਿਵੇਂ ਪਹਿਲਾਂ ਇੱਥੇ ਲਿਆਇਆ ਗਿਆ ਸੀ, ਇਹਨੂੰ ਬਾਹਰ ਲੈ ਕੇ ਜਾਇਆ ਜਾਵੇ। ਤੇ ਇਹ ਜਿੰਨੇ ਵੀ ਇੱਥੇ ਲੋਕ ਬੈਠੇ ਨੇ, ਸਾਡੇ ਭਾਈ ਨੇ ਸਾਰੇ। ਕੋਈ ਵੀ ਐਮਐਲਏ ਹੁਣ ਹਾਲਾਤ ਦੀ ਘੜੀ ਇੱਥੇ ਬਣ ਚੁੱਕਿਆ ਹੈ। ਐਮਐਲਏ ਬਣਨ ਤੋਂ ਪਹਿਲਾਂ ਉਹ ਸਾਡਾ ਭਾਈ ਸੀ। ਇਹ ਸਾਰੇ ਬਜ਼ੁਰਗਾਂ ਦੇ ਬੱਚੇ ਆ। ਉਹ ਜਦੋਂ ਇੱਥੇ ਧੂੰਆਂ ਲੱਗਦਾ ਤਾਂ ਉਹਨਾਂ ਦਾ ਵੀ ਤਾਂ ਘਰੇ ਜਾਂਦਾ ਹੈ। ਕੋਈ ਪੋਲੀਟੀਕਲ ਘਰ ਪੁੱਛ ਕੇ ਥੋੜੀ ਉਹਨਾਂ ਦੇ ਘਰਾਂ 'ਚ ਵੜਦਾ ਹੈ। ਤਾਂ ਸਾਰੇ ਸਾਡੇ ਭਾਈ ਨੇ ਜਿੰਨੇ ਇੱਥੇ ਬੈਠੇ ਨੇ, ਕੋਈ ਹੋਰ ਵਾਰਡ ਦੇ ਬੰਦੇ ਵੀ ਆਏ ਆ, ਸਾਡੇ ਭਾਈ ਬਣ ਕੇ ਆਏ ਆ, ਸਾਨੂੰ ਇੱਥੇ ਸਪੋਰਟ ਕਰਨ ਆਏ ਆ, ਕਿਉਂਕਿ ਜੇ ਸਾਡੀ ਤਕਲੀਫ ਇਹ ਸਮਝਣਗੇ ਤਾਂ ਹੀ ਤਾਂ ਮੀਟਿੰਗ ਦੇ ਵਿੱਚ ਗੱਲ ਚੱਕਣਗੇ ਕਿ ਇੱਥੋਂ ਡੰਪ ਚੱਕਿਆ ਜਾਵੇ। ਤਾਂ ਸਾਡੀ ਬੇਨਤੀ ਹੈ ਕਿ ਇਹਨੂੰ ਪੋਲੀਟੀਕਲ ਨਾ ਮੰਨੋ। ਇਹ ਸਾਰੇ ਸਾਡੇ ਜਿੰਨੇ ਇੱਥੇ ਘਰ, ਇੱਥੇ ਬੀਬੀਆਂ, ਸਾਰੇ ਬਜ਼ੁਰਗ ਬੈਠੇ ਨੇ, ਸਾਰੇ ਇਸ ਚੀਜ਼ ਤੋਂ ਤੰਗ ਨੇ, ਬਹੁਤ ਸਮੇਂ ਤੋਂ ਪਰੇਸ਼ਾਨ ਚੱਲ ਰਹੇ ਨੇ। ਜਦੋਂ ਤੁਸੀਂ ਇੱਥੋਂ ਕਲੀਅਰ ਕਰ ਦੋਗੇ, ਅਸੀਂ ਹੱਥ ਬੰਨ੍ਹ ਕੇ ਧਰਨਾ ਇੱਥੋਂ ਚੱਕ ਲਾਂਗੇ।
ਇਹ ਹੁਣ ਤੋਂ ਹੀ ਨਹੀਂ, ਪਿੱਛੇ ਵੀ ਡੇਢ ਸਾਲ ਹੋਇਆ, ਉਦੋਂ ਵੀ ਵਾਰਡ ਵਾਸੀ ਇਹਨਾਂ ਨੇ ਧਰਨਾ ਲਾਇਆ ਸੀ। ਉਦੋਂ ਐਸਡੀਐਮ ਸਾਹਿਬ ਨੇ ਵੀ 1.5 ਸਾਲ ਪਹਿਲਾਂ ਕਮਿਟਮੈਂਟ ਕੀਤੀ ਸੀਗੀ ਵੀ ਜਿਹੜਾ ਇੱਕ ਵਾਰੀ ਤੁਸੀਂ ਧਰਨਾ ਇਹਨੂੰ ਚੱਕ ਲਓ, ਵੀ ਤੁਹਾਡਾ ਜਿਹੜਾ ਹੈਗਾ ਇੱਥੋਂ ਇਹ ਡੰਪ ਅਸੀਂ ਤੁਹਾਡਾ ਮਸਲਾ ਹੱਲ ਕਰ ਦਾਂਗੇ, ਚੱਕ ਦਾਂਗੇ। ਪਰ ਉਹਦੇ ਨਾਲ ਇਹ ਵੀ ਕਮਿਟਮੈਂਟ ਕੀਤੀ ਸੀਗੀ ਵੀ ਇੱਥੇ ਪਾਰਕ ਬਣਾਇਆ ਜਾਊਗਾ, ਪਰ ਕੁਛ ਨਹੀਂ ਹੋਇਆ। ਉਹਨਾਂ ਨੇ ਪਹਿਲਾਂ ਹੌਲੀ ਹੌਲੀ ਮਤਲਬ ਪਹਿਲਾਂ ਤਾਂ ਇੱਕ ਇੱਕ ਦੋ ਦੋ ਟਰਾਲੀਆਂ ਆਉਂਦੀਆਂ ਸੀਗੀਆਂ, ਉਸ ਤੋਂ ਬਾਅਦ ਮਸ਼ੀਨਰੀ ਸਾਰੀ ਲਿਆ ਕੇ ਇੱਥੇ ਖੜਾਉਣ ਲੱਗ ਗਏ ਤੇ ਫਿਰ ਮਤਲਬ ਸਾਰਾ ਜਿਹੜਾ ਮੰਡੀ ਦਾ ਕੂੜਾ, ਸਾਰੀ ਇੱਥੇ ਮਰੇ ਹੋਏ ਪਸ਼ੂ, ਸਾਰੀ ਜਿਹੜੀ ਗੰਦਗੀ ਹੈ ਇੱਥੇ ਜਿਹੜੀ ਉਹ ਹੁਣ ਤੱਕ ਸਿੱਟ ਰਹੇ ਨੇ। ਐਮਐਲਏ ਸਾਹਿਬ ਨੇ ਬਿਆਨ ਦਿੱਤਾ ਹੈ ਵੀ ਇਹ ਜਿਹੜਾ ਡੰਪ ਹੈ ਇੱਥੇ 25 ਸਾਲ ਤੋਂ, ਜਿਹੜੀ ਜਿਵੇਂ ਕੋਈ ਕਾਂਗਰਸ ਦੀ ਸਰਕਾਰ ਰਹੀ ਹੈ ਜਾਂ ਕੋਈ ਅਕਾਲੀ ਦਲ ਦੀ ਰਹੀ ਹੈ, ਵੀ ਪਿਛਲੇ 25 ਸਾਲਾਂ ਤੋਂ ਇੱਥੇ ਜਿਹੜਾ ਡੰਪ ਹੈ ਕੂੜੇ ਦਾ ਇੱਥੇ ਹੀ ਹੈ, ਪਿਛਲੀਆਂ ਸਰਕਾਰਾਂ ਤੋਂ ਹੀ ਲਾਇਆ ਗਿਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਇਹ ਡੰਪ ਸੀਗਾ ਪਹਿਲਾਂ 25 ਸਾਲ ਵਾਸਤੇ ਨਗਰ ਕੌਂਸਲ ਨੇ ਲੀਜ਼ ਤੇ ਲਈ ਹੋਈ ਸੀ, ਜਿਹੜੀ ਕਲਾਣਾ ਰੋਡ ਹੈ ਉੱਥੇ ਜਿਹੜਾ ਕੂੜਾ ਸੀਗਾ ਉੱਥੇ ਸਿੱਟਿਆ ਜਾਂਦਾ। ਉਹ ਲੀਜ਼ ਹੁਣ ਖਤਮ ਹੋਣ ਕਰਕੇ, ਜਦੋਂ ਖਤਮ ਹੋ ਗਈ, ਇਹਨਾਂ ਨੇ ਲਿਆ ਕੇ ਇੱਥੇ ਡੰਪ ਲਾਤਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਵਾਰਡ ਵਾਸੀ ਨੇ ਜਿਹੜੇ 16, 17, 18 ਵਾਰਡ ਪੈਂਦਾ, ਤਿੰਨ ਚਾਰ ਵਾਰਡ ਪੈਂਦੇ ਆ ਇੱਥੇ ਆਲੇ ਦੁਆਲੇ, ਬਹੁਤ ਜ਼ਿਆਦਾ ਪਰੇਸ਼ਾਨ ਨੇ। ਗੰਦਗੀ, ਮੱਖੀਆਂ, ਮੱਛਰ ਤੇ ਰਹਿੰਦਾ ਖੂੰਹਦਾ ਜਿਹੜਾ ਪਲਾਸਟਿਕ ਹੈ ਉਹਨੂੰ ਇਹ ਅੱਗ ਲਾ ਦਿੰਦੇ ਇੱਥੇ। ਬਹੁਤ ਜ਼ਿਆਦਾ ਜਿਹੜੀ ਗੰਦਗੀ ਫੈਲੀ ਹੋਈ ਆ। ਮੱਖੀਆਂ ਦੇਖ ਲਓ ਇੱਥੇ ਆ ਸਾਰੇ ਤੁਹਾਨੂੰ ਦਿਸਦੀਆਂ ਕੈਮਰੇ 'ਚ ਵੀ ਕਿਵੇਂ ਲੋਕ ਕਿਵੇਂ ਰੋਟੀ ਪਾਣੀ ਖਾਂਦੇ ਆ, ਕਿਵੇਂ ਉਹ ਜਿਹੜੇ ਕੋਈ ਕੱਪੜੇ ਤਾਰਾਂ ਤੇ ਪਾਉਂਦੇ ਆ ਉਹ ਗੰਦੇ ਹੋ ਜਾਂਦੇ ਆ, ਬਾਹਰ ਜਿਹੜੇ ਕੋਈ ਕੱਪੜੇ ਸੁੱਕਣੇ ਪਾਉਂਦੇ ਆ ਧੋ ਕੇ ਉਹ ਗੰਦੇ ਹੋ ਜਾਂਦੇ ਆ। ਮਤਲਬ ਬਹੁਤ ਹੀ ਜਿਹੜੇ ਸਾਰੇ ਵਾਰਡਾਂ ਦੇ ਲੋਕ ਇੱਥੇ ਬਹੁਤ ਪਰੇਸ਼ਾਨ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨੂੰ ਕਿਤੇ ਇਸ ਰਿਹਾਇਸ਼ੀ ਜਗ੍ਹਾ ਤੋਂ ਕੱਢ ਕੇ ਕਿਤੇ ਬਾਹਰ ਸ਼ਿਫਟ ਕੀਤਾ ਜਾਵੇ। ਐਮਐਲਏ ਸਾਹਿਬ ਜਿਹੜਾ ਬਿਆਨ ਦੇ ਰਹੇ ਨੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਵੀ ਇਹ ਕਾਂਗਰਸ ਵੇਲੇ ਦਾ ਲੱਗਿਆ ਹੋਇਆ। ਕੋਈ ਇਹ ਕਾਂਗਰਸ ਵੇਲੇ ਦਾ ਹੀ ਨਹੀਂ ਲੱਗਿਆ। ਸਾਡੀ ਪਾਰਟੀ ਨੂੰ ਐਮਐਲਏ ਸਾਹਿਬ ਜਾਣਬੁੱਝ ਕੇ ਜਿਹੜਾ ਉਹ ਬਦਨਾਮ ਕਰ ਰਹੇ ਨੇ। ਸੋ ਮੈਂ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਈਓ ਸਾਹਿਬ ਨੂੰ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਨੂੰ ਕੱਢ ਕੇ, ਰਿਹਾਇਸ਼ੀ ਜਗ੍ਹਾ ਤੋਂ ਕੱਢ ਕੇ ਤੇ ਬਾਹਰ ਸ਼ਿਫਟ ਕੀਤਾ ਜਾਵੇ।
ਆਪਾਂ ਇੱਕ ਦੂਜੇ ਤੇ ਬਿਆਨਬਾਜ਼ੀ ਕਰ ਰਹੇ ਹਾਂ। ਇਸ ਬਿਆਨਬਾਜ਼ੀ ਦੇ ਵਿੱਚ ਇਸ ਟਾਈਮ ਹੁਣ ਜਿਹੜੇ ਕਿ ਕੂੜੇ ਦੀਆਂ ਟਰੈਲੀਆਂ ਘਰਾਂ ਦੇ ਵਿੱਚੋਂ ਕੂੜਾ ਚੱਕਣਾ ਬੰਦ ਹੋ ਗਿਆ।
ਵਾਰਡ ਵਾਸੀ ਆ ਬੈਠੇ ਆ, ਲੇਡੀਜ਼ ਵੀ ਸਾਰੇ ਬੈਠੇ ਆ, ਤੇ ਸਾਰੇ ਦੁਖੀ ਨੇ। ਜਿਵੇਂ ਇਹ ਕਹਿਣਗੇ, ਐਮਐਲਏ ਸਾਹਿਬ ਨੂੰ ਵੀ ਮਿਲਣ ਨੂੰ ਤਿਆਰ ਆ ਅਸੀਂ, ਖੁੱਲੀ ਡਿਬੇਟ ਕਰਨ ਨੂੰ ਵੀ ਤਿਆਰ ਆ ਅਸੀਂ ਉਹਨਾਂ ਨਾਲ।
ਸਰ, ਇਹਦੇ ਤੇ ਜਿੱਥੇ ਤੱਕ ਤੁਸੀਂ ਮਿਲਣ ਦੀ ਗੱਲ ਕਰੀ ਹੈ ਨਾ, ਅਸੀਂ ਚਾਹੁੰਦੇ ਹਾਂ ਜਦੋਂ ਐਮਐਲਏ ਸਾਹਿਬ ਚੁਣੇ ਗਏ ਸੀ, ਉਹ ਸਾਡੇ ਪਲਾਟਾਂ 'ਚ ਜਿੰਨੇ ਵੀ ਬੈਠੇ ਆ, ਘਰਾਂ 'ਚ ਤੇ ਦੁਕਾਨਾਂ ਤੇ ਬੈਠ ਕੇ ਹੀ ਸਿਲੈਕਟ ਹੋਏ ਸੀ। ਅਸੀਂ ਚਾਹੁੰਦੇ ਹਾਂ, ਸਾਡੀ ਕੋਈ ਕਮੇਟੀ ਮੈਂਬਰਾਂ ਦੀ ਨਹੀਂ ਹੈਗੀ, ਕੋਈ ਲੀਡਰ ਨਹੀਂ ਇੱਥੇ। ਤੁਸੀਂ ਜਿਹੜਾ ਵੀ ਕੁਝ ਬਿਊਰਾ ਦੇਖਣਾ ਹੈ, ਪਹਿਲਾਂ ਤਾਂ ਡੰਪ ਤੇ ਆ ਕੇ ਖੜੇ ਹੋ ਕੇ ਦੇਖੋ ਕਿ ਜਿਹੜੀ ਆ ਲੋਕ ਇੱਥੇ ਮੰਗ ਕਰ ਰਹੇ ਨੇ ਉਹ ਸਹੀ ਹੈ ਕਿ ਗਲਤ ਹੈ, ਤੇ ਉਹਦੇ ਤੇ ਜੋ ਵੀ ਚਰਚਾ ਕਰਨੀ ਹੈ, ਜੋ ਵੀ ਵਾਅਦਾ ਕਰਨਾ ਹੈ, ਉਹ ਲੋਕਾਂ ਦੇ ਵਿਚਾਲੇ ਇੱਥੇ ਆ ਕੇ ਹੀ ਗੱਲ ਕਰਨ। ਇਹ ਸਾਡੀ ਸਾਰਿਆਂ ਦੀ ਸਹਿਮਤੀ ਆ, ਭਾਵੇਂ ਸਿਆਣੇ ਨੇ ਭਾਵੇਂ।